ਬਿਲਕੁਲ ਅਪਡੇਟ ਕਰ ਰਹੇ ਆ ਸਾਰੇ ਗ੍ਰਿਡਾਂ ਨੂੰ ਸਾਰੇ ਟਰਾਂਸਫਾਰਮਰ ਸਾਰੇ ਜਿੰਨੇ ਵੀ ਸਾਡੇ ਕੋਲੇ ਈਵਨ ਜਿਹੜੇ ਦੱਸਿਆ ਮੰਤਰੀ ਸਾਹਿਬ ਨੇ ਕਿ ਸ਼ਿਕਾਇਤਾਂ ਵਾਸਤੇ ਸੁਣਨ ਵਾਸਤੇ ਵੀ ਕਾਲ ਸੈਂਟਰ ਜਾਂ ਸਿੱਧਾ ਜਾ ਕੇ ਹੈੱਡ ਆਫਿਸ ਪਟਿਆਲਾ ਦੇ ਵਿੱਚ ਜਾਵੇ ਔਰ ਇੰਜੀਨੀਅਰ ਲੈਵਲ ਤੇ ਚੀਫ ਇੰਜੀਨੀਅਰ ਲੈਵਲ ਤੇ ਉਸ ਸ਼ਿਕਾਇਤਾਂ ਜਿਹੜੀਆਂ ਸੁਣ ਕੇ ਉਹਨਾਂ ਦਾ ਹੱਲ ਕੀਤਾ ਜਾਏ ਪੱਕਾ ਸੋ ਬਿਜਲੀ ਦੇ ਕਟਾਂ ਦਾ ਤਾਂ ਆਪਾਂ ਪਹਿਲਾਂ ਆਪਾਂ ਪੰਜਾਬ ਵਾਲੇ ਆ ਆਪਾਂ ਤਾਂ ਚੱਲੇ ਆ ਹੋਇਆ ਪਿਆ ਹਰੇਕ ਕਿੰਨੇ ਚੱਲੇ ਆਏ ਦੇਖੋ ਕੋਈ ਅੰਗਰੇਜ਼ ਆ ਗਿਆ ਪੰਜਾਬੀ ਸਿੱਖਣ ਨੂੰ ਉਹਨੂੰ ਕਹਿੰਦੇ ਪੰਜਾਬ ਵਿੱਚ ਪਿੰਡਾਂ 'ਚ ਸਿੱਖ ਸਕਦੇ ਤੂੰ ਜੇ ਪੰਜਾਬੀ ਸਿੱਖਣੀ ਹੈ ਠੀਕ ਹੈ ਕਹਿੰਦਾ 2 ਮਹੀਨੇ ਉਹਨੇ ਪਿੰਡਾਂ 'ਚ ਰਿਹਾ 2 ਮਹੀਨੇ ਉਹ ਚਲਾ ਗਿਆ ਜਾ ਕੇ ਆਪਣੇ ਅੰਗਰੇਜ਼ ਸਾਥੀਆਂ ਨੂੰ ਕਹਿੰਦਾ ਮੈਂ ਸਿੱਖਿਆ ਪੰਜਾਬੀ ਉਹ ਵੀ ਯਾਰ ਇੰਨੀ ਜਲਦੀ ਗਾਉ ਸੋਖੀ ਕੰਮ ਆ ਕਹਿੰਦਾ ਵੀ ਸੁਣਾ ਕਿੰਨਾ ਬਿਜਲੀ ਆ ਗਈ ਬਿਜਲੀ ਚਲੀ ਗਈ ਬਸ ਦੋ ਹੀ ਗੱਲਾਂ ਬੋਲਦੇ ਨੇ ਉਹ ਵਾ ਦੋ ਗੱਲਾਂ ਬੋਲਦੇ ਹੈ ਬਸ ਹੋਰ ਤਾਂ ਕੋਈ ਸੁਣਣੀ ਨਹੀਂ ਪਰ ਇਹ ਹੀ ਹੁੰਦਾ ਪੰਜਾਬ ਬਾਰੇ ਮੀਮ ਬਣ ਲੱਗੇ ਸੀ ਪੰਜਾਬ ਦੀ ਬਿਜਲੀ ਬਾਰੇ ਜਦੋਂ ਬਾਦ ਸਾਹਿਬ ਦਾ ਤੇ ਕੈਪਟਨ ਸਾਹਿਬ ਦਾ ਰਾਜ ਹੁੰਦਾ ਸੀ ਕਿ ਬੱਚਾ ਹਸਪਤਾਲ 'ਚ ਜੰਮਿਆ ਜੰਮਣਸਾਰ ਬੱਚਾ ਪੁੱਛਦਾ ਨਰਸ ਨੂੰ ਆਂਟੀ ਲਾਈਟ ਹੈਗੀ ਉਹ ਕਹਿੰਦੀ ਨਹੀਂ ਉਹ ਨੋ ਕਹਿੰਦਾ ਇਹਦਾ ਮਤਲਬ ਫਿਰ ਪੰਜਾਬ 'ਚ ਜੰਮ ਪੇ ਅਜੇ ਪਿਛਲੇ ਸਾਲ ਹੀ ਗਰਮੀ ਨਾਲ ਮਰੇ ਸੀ ਆ ਹਾਲਾਤ ਦੀ ਸਾਡੇ ਮਸਾਕ ਬਣਾ ਕੇ ਰੱਖਤਾ ਜੀ ਪੰਜਾਬ ਦੀ ਬਿਜਲੀ ਦਾ ਜੀ ਸুইস ਕਰਕੇ ਉਹਨਾਂ ਨੇ ਤਾਂ ਬਸ ਆਪਣੇ ਘਰ ਪਰਣ ਤੋਂ ਬਿਨਾ ਹੋਰ ਕੋਈ ਸੋਚਿਆ ਹੀ ਨਹੀਂ ਹੋਰ ਕੋਈ ਸਿਵਰੇ ਨਾਲ ਕੋਈ ਨੌਕਰੀ ਬਾਰੇ ਸੋਚਿਆ 55000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਆ ਜੀ 55000 ਸਰਕਾਰੀ ਨੌਕਰੀ ਤੁਹਾਡੇ ਵੀ ਕੋਈ ਨਾ ਕੋਈ ਰਿਸ਼ਤੇਦਾਰ ਦੋਸਤ ਮਿੱਤਰ ਦੇ ਬੇਟੀ ਬੇਟੀ ਨੂੰ ਮਿਲੀ ਹੋਣੀ ਨੌਕਰੀ ਕੋਈ ਐਸਡੀਓ ਲੱਗ ਗਿਆ ਕੋਈ ਪਟਵਾਰੀ ਬਣ ਗਿਆ ਕੋਈ ਤਹਿਸੀਲਦਾਰ ਕੋਈ ਸਬ ਤਹਿਸੀਲਦਾਰ ਕੋਈ ਨਹਿ ਤਹਿਸੀਲਦਾਰ ਕੋਈ ਡੀਐਸਪੀ ਭਰਤੀ ਹੋ ਗਿਆ ਕੋਈ ਕੋਈ ਹੈਲਥ ਡਿਪਾਰਟਮੈਂਟ ਚ ਆ ਗਿਆ ਕੋਈ ਵਾਟਰ ਐਂਡ ਸੈਨੀਟੇਸ਼ਨ ਚ ਆ ਗਿਆ ਬੜੇ-ਬੜੇ ਵੱਡਿਆਂ ਜੇ ਹੀ ਲੱਗ ਗਿਆ ਕੋਈ ਔਰ ਬਿਨਾਂ ਕਿਸੇ ਸਪਾਰਸ਼ ਤੋਂ ਬਿਨਾਂ ਕਿਸੇ پیسے ਕੋਈ ਬੰਦਾ ਕਹੇ ਕਿ 1 ਰੁਪਿਆ ਵੀ ਲੱਗਿਆ ਸਾਡਾ ਜਾਂ ਕੋਈ ਪੈਸਾ ਲੈ ਲੈ ਕਿਸੇ ਨੀਂਦ ਸਾਫ ਹੋਵੇ ਮੈਂ ਫਿਰ ਕਹਿੰਦਾ ਨੀਂਦ ਸਾਫ ਹੋਵੇ ਸਭ ਕੁਝ ਹੋ ਸਕਦਾ। ਜਿੰਨੇ ਦੀ ਨੀਤਾਂ ਨਹੀਂ ਸਾਫ ਸੀ ਗਿਆ ਉਹ ਤਾਂ ਕਰਕੇ ਪੰਜਾਬ ਨੇਰੇ ਚ ਡੁੱਬ ਗਿਆ ਸੀਗਾ। ਸੋਨ ਪੰਜਾਬ ਕੱਲਾ ਸਿਰਫ ਚਾਨਣ ਮਨਾਰਾ ਦੇਸ਼ ਵਾਸਤੇ ਨਹੀਂ ਪੂਰੀ ਦੁਨੀਆ ਵਾਸਤੇ ਆ। ਔਰ ਚਾਨਣ ਪੰਜਾਬ ਚ ਨਾ ਹੋਵੇ। ਮੈਂ ਤਾਂ ਪਾਰਲੀਮੈਂਟ 'ਚ ਬੋਲਦਾ ਜਦੋਂ ਮੈਂ ਨਵਾਂ ਨਵਾਂ ਚੁਣ ਕੇ ਗਿਆ ਸੀ। ਮੈਂ ਸਾਡੀ ਕਿਸਮਤ ਦੇਖੋ ਸਾਡੇ ਮੁੱਖ ਮੰਤਰੀ ਦਾ ਨਾਮ ਪ੍ਰਕਾਸ਼ ਹੈ ਪਰ ਸਾਡੇ ਕੋਲੇ ਨੇਰ ਹੈ। ਪੰਜਾਬ ਚ ਨੀਰਾਜ ਜੀ ਮੁੱਖ ਮੰਤਰੀ ਦਾ ਨਾਮ ਪ੍ਰਕਾਸ਼ ਹੈ। ਵਿਅੰਗ ਜਿਹੜਾ ਉਹ ਬਹੁਤ ਵੱਡੀ ਖਤਰਨਾਕ ਚੀਜ਼ ਹੁੰਦੀ ਹੈ ਜੀ। ਛੋਟੀ ਜੀ ਲਾਈਨਸ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਜਾ ਸਕਦੀਆਂ ਨੇ। ਦੋ ਦੋ ਘੰਟਿਆਂ ਦੇ ਪਾਠਸ਼ਾਲੀ ਉਹਨਾਂ ਕੁਝ ਕਹਿ ਸਕਦੇ ਜਿਨ੍ਹਾਂ ਚਾਰ ਲਾਈਨਾਂ 'ਚ ਕਹਿ ਸਕਦੇ ਤੁਸੀਂ। ਯਹਾਂ ਨਾ ਪਹੁੰਚੇ ਰਵੀ ਵਾਹਾਂ ਪਹੁੰਚੇ ਕਵੀ। ਸੋ ਇਸ ਕਰਕੇ ਇਸ ਵਕਤ ਰੋਸ਼ਨ ਪੰਜਾਬ ਦਾ ਨਾਰਾ ਹੈ। ਹੁਣ ਨੇਰੇ ਵਾਲਾ ਪੰਜਾਬ ਜਿਹੜਾ ਹਰ ਕਿਸਮ ਦੇ ਨੇਰੇ 'ਚੋਂ ਦੂਰ ਕੱਢਣਾ ਪੰਜਾਬੀਆਂ ਹਰ ਕਿਸਮ ਦੇ ਨੇਰੇ ਚ ਬਾਹਰ ਕੱਢਣਾ ਵਿਥ ਫੈਲੇ ਵਿਦਿਆਚਾਰਨ ਹੋਏ ਅੱਜ ਸਕੂਲ ਆਫ ਐਮੀਨੈਂਸ ਸਰਕਾਰੀ ਸਕੂਲਾਂ ਦਾ ਕਾਇਆਪਲਟ ਹੋ ਰਿਹਾ ਹੈ ਦਿੱਲੀ ਚ ਕੀਤਾ ਪਹਿਲਾਂ ਅਰਵਿੰਦ ਜੀ ਨੇ ਮਨੀਸ਼ ਸੋਧਿਆ ਜੀ ਨੇ ਅੱਜ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜੇਈ ਐਡਵਾਂਸ ਜੇਈ ਨੀਟ ਦੇ ਪੇਪਰ ਕਲੀਅਰ ਕਰ ਰਹੇ ਨੇ ਸਰਕਾਰੀ ਸਕੂਲਾਂ ਦੇ ਬੱਚੇ ਆਈਆਈਟੀ ਜਾ ਰਹੇ ਨੇ ਪਹਿਲਾਂ ਕਿੱਥੇ ਹੁੰਦਾ ਸੀ ਜੀ ਐ ਆ ਕੁਝ ਔਰ ਪੇਰੈਂਟ ਟੀਚਰ ਮੀਟਿੰਗਾਂ ਹੋਣ ਲੱਗ ਗਈਆਂ 19 ਲੱਖਾਂ 19800 ਸਕੂਲ ਇਹ ਪੰਜਾਬ ਚ ਮਤਲਬ ਮਾਪੇ ਜਿਹੜੇ ਨੇ ਉਹ ਪਹਿਲੀ ਵਾਰ ਆ ਕੇ ਸਰਕਾਰੀ ਸਕੂਲਾਂ ਚ ਪੇਰੈਂਟ ਟੀਚਰ ਮੀਟਿੰਗ ਚ ਆ ਰਹੇ ਨੇ ਤਾਂ ਕਿ ਟੀਚਰਾਂ ਨੂੰ ਵੀ ਪਤਾ ਹੋਵੇ ਕਿ ਸਕੂਲ ਤੋਂ ਬਾਅਦ ਬੱਚਾ ਕਿਹੜੀ ਸੰਗਤ ਚ ਰਹਿੰਦਾ ਹੈ ਤੇ ਮਾਪਿਆਂ ਨੂੰ ਵੀ ਪਤਾ ਹੋਵੇ ਕਿ ਸਾਡੇ ਬੱਚੇ ਨੂੰ ਕਿਹੜੇ ਕਿਹੜੇ ਟੀਚਰ ਪੜਾ ਰਹੇ ਨੇ ਆਪਸ ਚ ਤਾਲਮੇਲ ਜ਼ਰੂਰੀ ਹੈ ਸੋ ਵਿਦਿਆ ਦਾ ਚਾਨਣ ਹੋ ਰਿਹਾ ਹੈ ਬਹੁਤ ਸਾਰੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ ਆਪਾਂ ਖੜੇ ਹੀ ਵਿਦਿਆਦੇ ਮੰਦਰ ਚ ਐ ਇੱਕ ਚ ਜਿੱਥੇ 40 50 ਦੇਸ਼ਾਂ ਤੋਂ ਇੱਥੇ ਆ ਪੜਨ ਆਉਂਦੇ ਲੋਕ ਫਿਰ ਹੈਲਥ ਕਿਉਂਕਿ ਜੇ ਸਿਹਤ ਹੀ ਠੀਕ ਨਹੀਂ ਫਿਰ ਕੁਝ ਵੀ ਨਹੀਂ 880 ਕਿਆਸੀ ਆਮ ਆਦਮੀ ਕਲੀਨਿਕ ਖੁੱਲ ਕੇ 200 ਹੋਰ ਤੇਰਾ 1000 ਤੋਂ ਵੱਧ ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਤੁਹਾਡੇ ਆਲੇ ਦੁਆਲੇ ਕਿਤੇ ਨਾ ਕਿਤੇ ਤੁਹਾਨੂੰ ਮਿਲ ਜੂਗਾ ਹਰ ਕਿਸਮ ਦੀ ਦਵਾਈ ਉੱਥੋਂ ਫ੍ਰੀ ਮਿਲਦੀ ਹੈ ਟੈਸਟ ਉੱਥੇ ਫ੍ਰੀ ਹੁੰਦੇ ਨੇ ਹੁਣ ਤੱਕ 1 ਕਰੋੜ 70 ਲੱਖ ਬੰਦਾ ਫੁੱਟਫਾਲ ਜਿਹੜੀ ਹੈ ਉਹਨਾਂ ਆਮ ਆਦਮੀ ਕਲੀਨਿਕਾਂ ਚੋਂ ਔਰ ਜ्यादातर ਹਾਲਾਂਕਿ ਇੰਡਸਟਰੀ ਤੇ ਬਿਜਲੀ ਦੇ ਮੰਤਰੀ ਨੇ ਉਹ ਪਰ ਜਦੋਂ ਰਾਜ ਸਭਾ ਦੇ ਵਿੱਚ ਹੁੰਦੇ ਸੀਗੇ ਤੇ ਜ्यादातर ਹਸਪਤਾਲਾਂ ਦਾ ਕੰਮ ਜਿਹੜਾ ਹੈਲਥ ਵਾਲਾ ਉਹ ਇਹਨਾਂ ਨੂੰ ਦਿੱਤਾ ਹੋਇਆ ਸੀ ਲੁਧਿਆਣੇ ਦੇ ਹਸਪਤਾਲਾਂ ਦੀ ਅਪਡੇਟ ਕਰਨੀ ਜਾਂ ਕੋਈ ਹੋਰ ਸੋ ਇਸ ਕੱਲ ਇਸ ਇਸ ਕੰਮ ਵਿੱਚ ਬੈਸੀ ਵੀ ਜਨੂਨੀ ਨੇ ਸਾਡੇ ਮੰਤਰੀ ਸਾਹਿਬ ਸੋ ਇਸ ਕਰਕੇ ਹਰ ਕਿਸਮ ਦੇ ਨੇਰੇ ਚੋਂ ਆਪਾਂ ਨੇ ਦੂਰ ਆਉਣਾ ਆਪਾਂ ਨੂੰ ਬਹੁਤ ਨੇਰੇ ਚ ਰੱਖਿਆ ਗਿਆ ਬਹੁਤ ਨੇਰੇ ਚ ਰੱਖਿਆ ਗਿਆ ਇਸ ਵਾਰ ਸਾਡੇ ਸਿਰ ਗੁਰ ਤੇਗ ਬਹਾਦਰ ਜੀ ਹਿੰਦੀ ਚਾਦਰ ਗੁਰੂ ਤੇਗ ਬਹਾਦਰ ਉਹਨਾਂ ਦਾ 350 ਸਾਲਾ ਮਨਾ ਰਹੇ ਆ ਨਵੰਬਰ ਦੇ ਅਖੀਲੇ ਹਫਤੇ ਚ ਉਹਦੇ ਵਾਸਤੇ ਵੀ ਅਸੀਂ ਬਹੁਤ ਵੱਡੇ ਪੱਧਰ ਤੇ ਬਿਸ਼ਪ ਪੱਧਰ ਤੇ ਅਸੀਂ ਜਿਹੜਾ ਉਹ ਉਸ ਫੰਕਸ਼ਨ ਦੀ ਤਿਆਰੀ ਕਰ ਰਹੇ ਆ ਕਿ ਉਹ ਬਿਸ਼ਪ ਪੱਧਰ ਦਾ ਫੰਕਸ਼ਨ ਹੋਵੇ ਵਰਲਡ ਲੈਵਲ ਦਾ ਜਿਹੜਾ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਤਾ ਲੱਗੇ ਲੋਕਾਂ ਨੂੰ ਪਤਾ ਲੱਗੇ ਕਿਸ ਤਰ੍ਹਾਂ ਦੀਆਂ ਕੁਰਬਾਨੀਆਂ ਦੇ ਕੇ ਅਸੀਂ ਇਹ ਕੌਮ ਸਿਰਜੀ ਹੋਈ ਆ ਤੁਹਾਡੇ ਕੋਲ ਤਾਂ ਚਾਨਣ ਮਨਾ ਰਹੀ ਬਹੁਤ ਨਹੀਂ ਤੇ ਅਸੀਂ ਹਨੇਰੇ ਚ ਕੌ ਰਹੀਏ ਫਿਰ ਤੁਹਾਨੂੰ ਬਹੁਤ ਸਾਰੇ ਬਹੁਤ ਮੁਬਾਰਕਾਂ ਇਸ ਗੱਲ ਦੀਆਂ ਕਿ ਤੁਸੀਂ ਸਾਥ ਦੇ ਰਹੇ ਹੋ ਤਾਂ ਸਾਨੂੰ ਹੌਸਲਾ ਮਿਲ ਰਿਹਾ ਕਿਉਂਕਿ ਪਬਲਿਕ ਦੀ ਸਪੋਰਟ ਤੋਂ ਬਿਨਾ ਕੋਈ ਵੀ ਜਿਵੇਂ ਹੁਣ ਜੁਧ ਨਸ਼ਾ ਵਿਰੋਧ ਚਲਾਇਆ ਜੇ ਪਬਲਿਕ ਦੀ ਸਪੋਰਟ ਨਾ ਹੋਵੇ ਫਿਰ ਲੋਕ ਲਹਿਰ ਨਹੀਂ ਬਣ ਸਕਦੀ ਤਾਂ ਲੋਕ ਨਾਲ ਨੇ ਹੁਣ ਲੋਕ ਖੁੱਲ ਕੇ ਬੋਲਦੇ ਨੇ ਆਹ ਜੀ ਆਹ ਜੀ ਪਹਿਲਾਂ ਲੋਕ ਦੱਸਦੇ ਨਹੀਂ ਸੀ ਵੀ ਪਤਾ ਨਹੀਂ ਕੁਈ ਆਇਨਾ ਹੋ ਜੇ ਉਹ ਨਾ ਹੋ ਜੇ ਸੀ ਕਿ 10 ਤੋਂ ਥੋੜਾ ਜਿਹਾ ਸਾਡੀ ਸਪੋਰਟ ਕਰੋ ਅਸੀਂ ਬਾਕੀ ਕੰਮ ਸਾਡਾ ਤੋਂ ਬਹੁਤ ਜ਼ਿਆਦਾ ਭਾਰੀ ਗੁੰਤੀ ਕਮੀ ਆਈ ਹੈ ਇਹ ਨਹੀਂ ਕਹਿੰਦੇ ਅਸੀਂ ਸਾਰਾ ਖਤਮ ਹੋ ਗਿਆ ਥੋੜਾ ਲੁਕਸ਼ਿਪ ਕੇ ਚੱਲਦਾ ਹੋਊਗਾ ਪਰ ਸ਼ਰਿਆਂ ਵਾਲਾ ਬੰਦ ਹੋ ਗਿਆ ਜਿਹੜਾ ਕੰਮ ਸੀ ਔਰ ਜਾਰੀ ਹੈ ਇਹ ਜੁਦ ਕੋਈ ਇਹ ਨਹੀਂ ਕਿ ਉਹਦੀ ਕੋਈ ਤਰੀਕ ਹੈ ਉਹ ਜੁਦ ਵੀ ਜਾਰੀ ਆ ਨੁਕਸਾਨ ਹੋਇਆ ਹੜਾ ਚ ਉਹਦੇ ਵਾਸਤੇ ਵੀ ਅਸੀਂ ਖੜੇ ਸਰਕਾਰ ਦਾ ਕੰਮ ਸ਼ੁਰੂ ਹੈ ਰੀਹੈਬ ਰੀਸਟਰਕਚਿੰਗ ਦੁਬਾਰਾ ਸਕੂਲ ਬਣਾਉਣੇ ਪੈਣਗੇ ਦੁਬਾਰਾ ਕਾਲਜ ਸੜਕਾਂ ਪੁਲ ਬਣਾਉਣੇ ਪੈਣਗੇ ਬਣਾ ਲਾਂਗੇ ਕੋਈ ਗੱਲ ਨਹੀਂ ਕੁਦਰਤ ਦੀ ਮਾਰ ਹੈ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਸੋ ਅਸੀਂ ਤਾਂ ਤੁਰਕੀ ਜਾ ਕੇ ਜਦੋਂ ਪਹਚਾੜ ਆਉਂਦਾ ਤੇ ਤੁਰਕੀ ਜਾ ਕੇ ਲੰਗਰ ਲਾ ਲੈਨੇ ਪੰਜਾਬੀ ਅਸੀਂ ਤਾਂ ਕੇਰਲਾ ਚ ਕੋਈ ਸੁਨਾਮੀ ਆ ਗਈ ਜਾਂ ਕੋਈ ਹੜ੍ਹ ਆ ਗਿਆ ਉੱਥੇ ਜਾ ਕੇ ਸਾਡਾ ਰੈੱਡ ਕਰਾਸ ਬਾਅਦ ਚ ਪਹੁੰਚਦੀ ਹੈ ਸਾਡਾ ਲੰਗਰ ਜਿਹੜਾ ਉਹ ਪਹਿਲਾਂ ਲੱਗ ਜਾਂਦਾ ਹੈ ਸੋਸ ਇਹ ਤਾਂ ਇਹ ਤਾਂ ਸੰਕਟ ਹੀ ਸਾਡੇ ਉੱਤੇ ਖੁਦ ਖੁਦ ਤੇ ਸਾਡੇ ਭਰਾਵਾਂ ਤੇ ਆਇਆ ਤੇ ਇਨ ਤਸੀਬ ਓਵਰਕਮ ਕਰ ਦਾਂਗੇ ਸੋ ਬਿਲਕੁਲ ਅਪਡੇਟ ਟਰਾਂਸਫਾਰਮਰ ਅਪਡੇਟ ਲਾਈਨਾਂ ਅਪਡੇਟਡ ਇਨਫਰਾਸਟ੍ਰਕਚਰ ਜਿਹੜਾ ਬਿਜਲੀ ਦਾ ਹੁਣ ਮਿਲੂਗਾ 5000 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਬਹੁਤ ਸਾਰੇ ਕੰਮ ਹੋ ਵੀ ਗਏ ਬਹੁਤ ਸਾਰੇ ਪਾਈਪਲਾਈਨ ਚ ਨੇ ਤੇ ਇਸੇ ਤਰ੍ਹਾਂ ਅੱਜ ਇਹ ਫੰਕਸ਼ਨ ਤਾਂ ਹੁਣ ਹੀ हट ਗਈ ਸੀ ਪੰਜਾਬ ਜੀ ਕਿ ਕੋਈ ਨਿਯੁਕਤੀ ਪੱਤਰ ਵੰਡ ਸਮਰੋਹ ਹੈ ਜਾਂ ਕੋਈ ਬਿਜਲੀ ਨਾਲ ਸੰਬੰਧਿਤ ਕੋਈ ਫੰਕਸ਼ਨ ਹੈ ਇਹ ਤਾਂ ਹੁਣ ਹੀ हट ਗਈ ਸੀ ਪੰਜਾਬ ਚ ਬਈ ਇੱਕ ਦੂਜੇ ਨੂੰ ਗਾਲਾਂ ਕੱਢੀਆਂ ਨੇ ਉਹ ਵੀ ਹੁਣ ਆਪੋ ਦੂਜੀ ਪਾਰਟੀ ਆਰਵਿੰਦ ਕੇ ਜੀ ਗੱਲ ਨੂੰ ਭੁਗਵੰਤ ਮਨ ਨੂੰ ਕੜਕੀ ਗਾਲਾਂ ਕੱਢਣ ਲੱਗ ਜਾਂਦੇ ਤੜਕੀ ਲੱਗ ਜਾਂਦੇ ਆ ਓਏ ਐ ਨਹੀਂ ਹੁੰਦਾ ਉਹ ਐ ਹੋ ਗਿਆ ਐ ਕਿਉਂ ਹੋ ਗਿਆ ਐ ਕਿਉਂ ਨਹੀਂ ਹੋਇਆ ਲੈ ਕਹਿੰਦੇ ਹੱਡ ਵੀ ਭਗਵਾਨਤ ਮੰਨ ਲੈ ਗਿਆ ਹੁਣ ਅੱਗੇ ਮੈਨੂੰ ਧੁੰਦਾਂ ਨਾਲ ਫਿਰ ਕਰੇ ਕਿ ਭੁਤ ਧੁੰਦ ਪੈਣੀ ਹੈ ਉਹਨੇ ਕਹਿੰਨਾ ਭਗਵਾਨਤ ਮੰਨ ਬੋਈਏ ਹਾਂ ਉੱਤਰਾਖੰਡ ਚ ਵਿਹੜ ਮੈ ਲੈ ਆਉਂਗਾ ਮੈਂ ਜਾ ਕੇ ਸੁਖੂ ਕੋਲ ਹਿਮਾਚਲ ਪ੍ਰਦੇਸ਼ ਜਾ ਕੇ ਮੈਂ ਪਹਾੜ ਲੈ ਕੇ ਆਇਆ ਤੂੰ ਪਹਾੜ ਭੇਜ ਦੇ ਸੰਦਲੇ ਕਮਾਲ ਹੈ ਯਾਰ ਤੁਸੀਂ ਕਿਸੇ ਕਿਸੇ ਕੱਲ ਤੇ ਤਾਂ ਖੜ ਜੋ ਯਾਰ ਹਰ ਗੱਲ ਦੀ ਅਲੋਚਨਾ ਕਰਨ ਵਾਸਤੇ ਅਲੋਚਨਾ ਕਰਨੀ ਹੈ ਮਲੂਕਾਂ ਨੂੰ ਪਤਾ ਲੱਗਾ ਲੋਕਾਂ ਨੇ ਛੱਡੋ ਪਰ ਇਹਨਾਂ ਦਾ ਇਹਨਾਂ ਦਾ ਇੰਨ ਕਰਨਾ ਹੁੰਦਾ ਹੈ ਸੋ ਇਸ ਕਰਕੇ ਅਸੀਂ ਸੱਚੇ ਦਿਲੋਂ ਕੰਮ ਕਰ ਰਹੇ ਆ 3 ਸਾਲ ਸਾਨੂੰ ਹੋਏ ਨੇ 3.5 ਸਾਲ ਹੋ ਗਏ ਚਲੋ ਇਸ ਤਾਣਾ ਬਗਾੜਿਆ ਹੋਇਆ 70 ਸਾਲ ਦਾ ਤਾਣਾ 70 ਸਾਲ ਦਾ ਬਗਾੜਿਆ ਹੋਇਆ ਜਦੋਂ ਉਹਨਾਂ ਦੇ ਕੱਢਦੇ ਆ ਅਸੀਂ ਚਿੱਠੇ ਫਿਰ ਚੁੱਪ ਕਰ ਜਾਂਦੇ ਨੇ ਫਿਰ ਕਹਿੰਦੇ ਨੇ ਰਾਜਨੀਤੀ ਕਰ ਰਹੇ ਆ ਲੈ ਸੋ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਜਿਨ੍ਹਾਂ ਨੇ ਪੰਜਾਬ ਨੂੰ ਕੁੱਟਿਆ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਚਿੱਟੇ ਨਾਲ ਬਰਬਾਦ ਕੀਤਾ ਜਿਨ੍ਹਾਂ ਨੇ ਪੰਜਾਬ ਨੂੰ ਪੰਜਾਬ ਦੇ ਗਰੀਬਾਂ ਦੇ ਲੋਕਾਂ ਦੇ ਹੱਕ ਮਾਰੇ ਨੇ ਉਹਨਾਂ ਪ੍ਰਤੀ ਕੋਈ ਹਮਦਰਦੀ ਨਹੀਂ ਕੋਈ ਤਰਸ ਨਹੀਂ ਸਖਤ ਤੋਂ ਸਖਤ ਕਾਰਵਾਈ ਵੀ ਹੋਊਗੀ ਬਕਾਇਦਾ ਤੌਰ ਤੇ ਸਜਾਵਾ ਵਿੱਚ ਮਿਲਣਗੀਆਂ ਕਿਉਂਕਿ ਪੰਜਾਬ ਨਾਲ ਧੋਖਾ ਕਰਨ ਵਾਲੇ ਬਚ ਨਹੀਂ ਸਕਦੇ ਪੰਜਾਬ ਗੁਰੂਆਂ ਦੇ ਨਾਂ ਤੇ ਵੱਸਦਾ ਔਰ ਪੰਜਾਬ ਨੂੰ ਕੋਈ ਇਹ ਤਾਂ ਤਾਂ ਦਾ ਉਹ ਗੱਲ ਤਾਂ ਫੇਮੀ ਤਾਂ ਜਿਹੜਾ ਕਹਿ ਦੂਗਾ ਕਿ ਮੈਂ ਪੰਜਾਬ ਨੂੰ ਪਰੇ ਨੁਕਸਾਨ ਪਹੁੰਚਾ ਦੂੰਗਾ ਪੰਜਾਬ ਵਰਦਾਨ ਵਾਲੀ ਧਰਤੀ ਹੈ ਫਰਟਾਈਲ ਧਰਤੀ ਹੈ ਤੇ ਇਹ ਮਿਹਨਤੀ ਕੌਮ ਹੈ ਸਾਡੀ ਸਾਡੇ ਪੰਜਾਬੀ ਪੂਰੀ ਦੁਨੀਆ ਚ ਕਾਮਯਾਬ ਨਹੀਂ ਜਾ ਕੇ ਜਿੱਥੇ ਮਰਜ਼ੀ ਦੇਖ ਲਿਓ ਸੋ ਅਸੀਂ ਇੱਥੇ ਕਾਮਯਾਬ ਹੋਮ ਅ ਸਾਨੂੰ ਇਥੇ ਸਿਸਟਮ ਨੇ ਥੋੜਾ ਪਿੱਛੇ ਧੱਕਦਾ ਸੀ ਪਰ ਹੁਣ ਇੱਕ ਨਵਾਂ ਇਤਿਹਾਸ ਤੁਸੀਂ ਲਿਖਿਆ 92 ਸੀਟਾਂ ਬਰੇਕ ਇਲ 2022 ਚ ਤੁਸੀਂ ਇੱਕ ਨਵੀਂ ਹਿਸਟਰੀ ਕ੍ਰੀਏਟ ਕੀਤੀ ਹੈ ਤਾਂ ਸਾਡਾ ਫਰਜ਼ ਬਣਦਾ ਕਿਉਂਕਿ ਅਸੀਂ ਇਸ ਲਾਈਨ ਤੋਂ ਹੈ ਨਹੀਂ ਅਸੀਂ ਕੋਈ ਨਹੀਂ ਮੇਰਾ ਚਾਚਾ ਜਾਂ ਮੇਰਾ ਬਾਪੂ ਜਾਂ ਕੋਈ ਮੇਰੇ ਪਰਦਾਦੇ ਕੋਈ ਮੰਤਰੀ ਰਹੇ ਹੋਣ ਜਾਂ ਕੋਈ ਹੋਰ ਅਸੀਂ ਤਾਂ ਡਿਫਰੈਂਟ-ਡਿਫਰੈਂਟ ਹੋਰ ਕਿਸੇ ਲਾਈਨ ਚ ਆਏ ਹੋਇਆ ਨਹੀਂ ਇਹ ਅਰਵਿੰਦ ਜੀ ਤਾਂ ਆਈਆਰਐਸ ਅਫੀਸਰ ਸੀ ਇਨਕਮ ਟੈਕਸ ਦੇ ਕਮਿਸ਼ਨਰ ਆਈਆਈਟੀ ਖੜਕਪੁਰ ਤੋਂ ਇੰਜੀਨੀਅਰ ਮਨੀਸ਼ ਸੋਧਿਆ ਜੀ ਪੱਤਰਕਾਰ ਮੈਂ ਕਲਾਕਾਰ ਸੀ ਵਿੱਤ ਮੰਤਰੀ ਸਾਡੇ ਵਕੀਲ ਸੀ ਐਜੂਕੇਸ਼ਨ ਮਿਨਿਸਟਰ ਹਰਜੋਤ ਭੈਂਸ ਵਕੀਲ ਸੀ ਇਹ ਇੰਡਸਟਰੀਲਿਸਟ ਸੀ ਸਾਨੂੰ ਕੀ ਲੋੜ ਸੀ ਇੱਧਰ ਜੇ ਚੱਜਦੇ ਨਿਕਲ ਆਉਂਦੇ ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ ਪਹਿਲਾਂ ਤਾਂ ਸਾਨੂੰ ਉਕਸਾਈ ਗਏ ਨੇ ਸੜਕ ਤੇ ਕਾਨੂੰਨ ਨਹੀਂ ਬਣ ਤੇ ਡਰਨਾ ਦੇਣੇ ਸੇ ਚੋਣਾਂ ਲੜੀਏ ਜੀਤ ਕਰਾਈਏ ਜਦੋਂ ਅਸੀਂ ਜਿੱਤ ਕੇ ਆਗੇ ਉਹ ਕਹਿੰਦੇ ਇਹ ਕਿੰਵਾ ਗਿਆ ਇਹ ਕਿਹਾ ਜਾ ਮਟੀਰੀਅਲ ਆ ਗਿਆ ਮੈਂ ਕਿਹਾ ਹੁਣ ਤਾਂ ਕੰਮ ਸਿੱਖਦੇ ਹੁਣ ਨਹੀਂ ਜਾਣਦੇ ਕਿਤੇ ਅਸੀਂ ਕਈ ਵਾਰੀ ਨਾ ਕੋਈ ਪਲੇਅਰ ਇੰਜਰਡ ਹੋ ਜਾਂਦਾ ਹੈ 11 ਚ ਉਹ ਕਹਿੰਦੇ ਚਲੋ ਇਹ ਇੰਜਰਡ ਹੋ ਗਿਆ ਫਲਾਣੇ ਨੂੰ ਮੌਕਾ ਦੇ ਦਿਓ 12ਵੇਂ 13ਵੇਂ ਨੂੰ ਮੌਕਾ ਮਿਲ ਜਾਂਦਾ ਉਹ ਸੈਂਚਰੀ ਲਾ ਦਿੰਦਾ ਜੀ ਫਿਰ ਉਹਨੂੰ ਵਿਚਵਾਨਾ ਔਖ ਹੋ ਜਾਂਦਾ ਵੀ ਇਹਦਾ ਕੀ ਕਰੀਏ ਹੁਣ ਇਹਨੂੰ ਵੀ ਨਹੀਂ ਗੱਡ ਸਕਦੇ ਤੇ ਜਿਹੜੀ ਥਾਂ ਜਗਾ ਬਣੀ ਹੁੰਦੀ ਆ ਉਹ ਕਈ ਇਹਨਾਂ ਹੁੰਦਾ ਮੈਨੂੰ ਤਾਂ ਪਾਲੋ ਵਿੱਚ ਉਹ ਕਹਿੰਦੇ ਹੁਣ ਉਹਨੇ ਸੈਂਚਰੀ ਲਾਤੀ ਤੇਰੀ ਦਾਹ ਤੇ ਪਾਇਆ ਸੀ ਜਿਹੜਾ ਇਹ ਹੋਈ ਉਹਨਾਂ ਨਾਲ ਹੁਣ ਹੁਣੋਂ ਬਾਅਦ ਵਿੱਚ ਤੇਰੇ ਵਿੱਚ 14ਵੇਂ ਪਲੇਅਰ ਨੇ ਪਾਣੀ ਪੂਣੀ ਪੀਉਂਦੇ ਫਿਰਦੇ ਰਹਿਣਗੇ ਬਸ ਉਹ 11 ਚ ਤਾਂ ਨਹੀਂ ਆਉਣ ਦਿੰਦੇ ਉਹਨਾਂ ਨੂੰ ਆਪਾਂ ਸੋ ਬਹੁਤ-ਬਹੁਤ ਤੁਹਾਨੂੰ ਵਧਾਈਆਂ ਬਹੁਤ-ਬਹੁਤ ਮੁਬਾਰਕਾਂ ਅੱਜ ਦੀ ਇਤਿਹਾਸਿਕ ਦਿਨ ਦੀਆਂ ਔਰ ਇਹਹੀ ਦੁਆ ਕਰਦੇ ਆਂ ਪੰਜਾਬ ਤਰੱਕੀਆਂ ਕਰੇ ਪੰਜਾਬ ਜਿਹੜਾ ਉਹ ਚਾਨਣ ਮਨਾਰਾ ਬਣੇ ਸਾਰੇ ਦੇਸ਼ ਲਈ ਪੰਜਾਬ ਨੇ ਹਮੇਸ਼ਾ ਲੀਡ ਕੀਤਾ ਔਰ ਲੀਡ ਕਰਦਾ ਰਹੂਗਾ। ਭਾਰਤ ਹੈ ਵਾਂਗ ਮੁੰਦਰੀ ਤਾਂ ਵਿੱਚ ਨਗ ਪੰਜਾਬ ਦਾ ਤੇ ਨਗ ਥੋੜਾ ਜਿਹਾ ਫਿੱਕਾ ਪੈ ਗਿਆ ਸੀਗਾ ਪਰ ਇਸ ਨਗ ਦੀ ਚਮਕ ਜਿਹੜੀ ਆ ਆਪਾਂ ਚਮਕਾਉਣਾ ਹੈ। ਇਹ ਨਗ ਨੇ ਚਮਕਣਾ ਤਾਂ ਦੇਸ਼ ਚਮਕੂਗਾ। ਬਹੁਤ-ਬਹੁਤ ਤੁਹਾਡਾ ਧੰਨਵਾਦ ਤੁਸੀਂ ਇਹਨੇ ਪਿਆਰ ਨਾਲ ਇਹਨੂੰ ਜਨੂਨ ਨਾਲ ਔਰ ਸਬਰ ਸੰਤੋਖ ਨਾਲ ਇਹਨੇ ਸੁਣਿਆ। ਬਹੁਤ-ਬਹੁਤ ਮਿਹਰਬਾਨੀ ਜਾਣ ਦੇ ਵਾਸਤੇ ਰੋ। ਵੈਗੁਰੂ ਜੀ ਕਾ ਖਾਲਸਾ। 买地。Like